ਆਓ ਮੇਰੀ ਖੁੱਲ੍ਹ ਗਈ ਪਟਕ ਦੇਣੇ ਅੱਖ ਨੀ। ਆ ਕਹਿੰਦੇ ਉਹ ਬੁਲਟ ਖੀਰਾਂ ਵਾਲੀ ਦਾ, ਬੁਲਟ ਦੇ ਸੂਬਾ, ਆਓ ਸੂਬਾ ਦੇ ਜਗਵੀਰ, ਓਏ ਸੰਦੀਪ, ਆਓ ਸਾਹਮਣੇ ਇਹ ਕਬੱਡੀ, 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 ਓਏ ਦੋ।
ਇਧਰਲੇ ਪਾਸੇ ਪੱਟੀ ਹੋਈ ਖੁੱਚ ਹੈ, ਵੱਜੀ ਹੋਈ ਕੈਂਚੀ।
ਮਹਾਂਪੁਰਸ਼ਾਂ ਦੀ ਆ ਕਹਿੰਦੇ ਜ਼ਿਲ੍ਹੇ ਮੋਗੇ ਦੇ ਵਿੱਚੋਂ ਚੱਲ ਕੇ ਆਇਆ ਹੈ। ਇਹਦਾ ਮਾਹਲਾ ਪਿੰਡ ਆ ਮੇਰੇ, ਵੇਖਾਂਗੇ ਮਹਿਮਦਵਾਲ ਦੀ ਧਰਤੀ, ਜੋਤੇ ਦਾ ਨਾਮ ਵੱਡਾ ਹੈ। ਜੱਗੂ ਦੀ ਰੇਡ ਪੈ ਰਹੀ ਹੈ। ਸੈਦੋਵਾਲ ਪਿੰਡ ਹੈ ਆ ਨੌਜਵਾਨ ਦਾ। ਆਓ ਜੱਗੂ ਸੈਦੋਵਾਲੀਆ ਕਬੱਡੀ ਪਾਉਣ ਦੇ ਲਈ ਵਧ ਗਿਆ ਮੇਰੇ ਮਿੱਤਰੋ। ਆਓ ਅਰਸ਼ ਵਰਗੇ, ਆਓ ਨੌਜਵਾਨ ਮੋਨੂ ਵਰਗੇ, ਮਲਕੀਤ ਵਰਗੇ, ਸੂਬੇ ਵਰਗੇ। ਓ ਬੱਲੇ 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 ਬੱਲੇ। ਆਓ ਧਰਤੀ ਹੈ ਸਾਰੀ ਪਿੰਡ ਦੀ। ਇਧਰ ਕਹਿੰਦੇ ਬੱਲੇ ਬੱਲੇ ਬਾਹਲੇ ਵੱਡੇ ਮੇਲੇ ਤੇ ਹੋਣ ਲੱਗੀ ਹੈ। ਕੌਣ ਰੋਕੂ, ਕੌਣ ਫੜੂ, ਕੌਣ ਕਰਵਾਵੇਗਾ ਬੱਲੇ ਬੱਲੇ? ਓਏ ਕੀੜੀ ਅਫਗਾਨੇ ਵਾਲਾ।
ਸਾਬਾ ਆ ਗਿਆ ਮੇਰੇ ਵੀਰੋ, ਕੀੜੀ ਅਫਗਾਨੇ ਦੀ ਧਰਤੀ ਹੈ ਸਾਬਾ। ਤੇ ਦੂਸਰੇ ਪਾਸੇ ਮੈਂ ਦੇਖਦਾ, ਇਧਰਲੇ ਪਾਸੇ ਪੱਟੀ ਹੋਈ ਖੁੱਚ ਹੈ, ਵੱਜੀ ਹੋਈ ਕੈਂਚੀ ਹੈ। ਇਹ ਆ ਮੇਰੇ ਵੀਰੋ ਸੱਤੂ, ਪਰ ਕੀੜੀ ਅਫਗਾਨਾ ਵਾਲਾ ਕੈਂਚੀਆਂ ਪਾੜ ਜਾਂਦਾ ਹੈ। ਆਓ ਕੀੜੀ ਅਫਗਾਨਾ ਵਾਲਾ ਕੈਂਚੀਆਂ ਪਾੜ ਜਾਂਦਾ ਹੈ। ਨੰਬਰ ਸਾਬੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਆਓ ਸਾਹਮਣੇ ਸੁਖਮਨ ਬਿਆਸ ਵਾਲਾ, ਆਓ ਸਾਬੇ ਦੇ ਲਈ 500 ਰੁਪਈਆ। ਵੀਰ ਕਹਿੰਦੇ ਵੀ ਮਹਾਂਪੁਰਸ਼ਾਂ ਦੇ ਨਾਂ ਤੋਂ ਹੈ, ਸਾਬੇ ਮਹਾਂਪੁਰਸ਼ਾਂ ਦੇ ਨਾਂ ਤੋਂ ਤੇਰੇ ਲਈ 500 ਰੁਪਈਆ ਵੀਰਾਂ ਨੇ ਪੈਦਾ ਕੀਤਾ ਹੈ। ਮੈਂ ਬੇਨਤੀ ਕਰਦਾ ਵੀ ਸਾਬਾ ਆਪਣੇ ਪੈਸੇ ਫੜ ਕੇ ਲੈ ਜਾਵੇ, ਸਾਬਾ ਆਪਣੇ ਪੈਸੇ ਫੜ ਕੇ ਲੈ ਜਾਵੇ। ਲਓ ਸੁਖਮਨ ਬਿਆਸ ਵਾਲਾ, ਚਾਰੇ ਪਿਆਰ ਨੇ। ਆਓ ਕਿੱਥੇ ਢਿੱਲਵਾਂ, ਆਓ ਕਿੱਥੇ ਰਈਆ, ਜਿਹੜੀ ਸੜਕ ਅੰਮ੍ਰਿਤਸਰ ਨੂੰ ਜਲੰਧਰ ਨਾਲ ਜੋੜਦੀ ਹੈ, ਉਹ ਸੜਕ ਤੇ ਰਈਆ ਬਿਆਸ, ਕਿਤੇ ਢਿੱਲਵਾਂ ਦੇ ਟੋਲ ਪਲਾਜ਼ੇ ਦੀਆਂ ਗੱਲਾਂ ਨੇ। ਆਓ ਕਹਿੰਦੇ ਨੜਾਂ ਵਾਲੀ ਪਿੰਡ ਦਾ।
ਆਓ ਜੋਬਨ ਆ ਗਿਆ, ਜੋਬਨ ਆ ਗਿਆ ਖੇਡ ਮੈਦਾਨ ਅੰਦਰ। ਜੋਬਨ ਇਧਰ ਦੂਧੀਆ ਰੰਗ ਦੀ ਰੋਸ਼ਨੀ ਦੇ ਵਿੱਚ ਮੈਚ ਕਹਿੰਦੇ ਸਾਰੀ ਦੀ ਧਰਤੀ ਦੇ ਖੇਡੇ ਜਾ ਰਹੇ ਐ ਕਾਲੇ ਵਰਗੇ, ਪਰ ਆ ਕਹਿੰਦੇ ਉੱਤਮ ਗਿੰਨੀ ਐ ਮੇਰੇ ਵੀਰੋ, ਮਹਿਮਦਵਾਲ ਦੀ ਧਰਤੀ ਐ, ਜ਼ਿਲ੍ਹਾ ਕਪੂਰਥਲਾ, ਪਰ ਨੜਾਂ ਵਾਲੀ ਪਿੰਡ ਦਾ ਜੋਬਨ। ਆਓ ਸਾਹਮਣੇ ਇੱਕ ਤਕੜੇ ਅੰਕ ਦਾ ਵਾਧਾ ਕਰ ਗਿਆ ਆ ਮੁੰਡਾ, ਕਹਿੰਦੇ ਮੰਗੀ ਉਸਤਾਦ ਦੇ ਪਿੰਡੋਂ ਚੱਲ ਕੇ ਆਇਆ। ਇਹ ਆ ਮੇਰੇ ਵੀਰੋ ਖੇਡ ਮੈਦਾਨ ਅੰਦਰ ਲੱਭਾ ਬੱਗੇ ਪਿੰਡ ਵਾਲਾ, ਸ਼ਾਹਕੋਟ ਦਾ ਇਲਾਕਾ। ਆਓ ਖੇਡ ਮੈਦਾਨ ਅੰਦਰ ਸਾਹਮਣੇ ਚਾਰ ਹੈ, ਚਾਰੇ ਦੇ ਚਾਰੇ ਤਿਆਰ ਹੈ। ਇੱਕ ਕੰਨੀ ਅਰਸ਼ ਹੈ, ਦੂਜੀ ਕੰਨੀ ਮਲਕੀਤ ਹੈ, ਨਾਲ ਸੂਬਾ, ਨਾਲ ਮੋਨੂ ਹੈ। ਆ ਮਲਕੀਤ ਹੈ ਮੇਰੇ ਵੀਰੋ, ਗੁਰੂ ਦਾ ਖਾਲਸਾ ਟਰਾਈ ਕਰਦਾ, ਪਰ ਨੰਬਰ ਲੱਭੇ ਦਾ ਹੈ। ਅਗਲੀ ਰੇਡ ਤੇ ਬੋਲ ਵੱਡੇ ਬਾਈ ਦੇ।
ਆਓ ਸਾਹਮਣੇ ਕਹਿੰਦੇ ਚੀਮਾ ਖੁੱਡੀ ਪਿੰਡ ਹੈ। ਸਿੰਮੂ ਵੀਰ ਕਹਿੰਦਾ ਵੀ ਦੀਪਕ ਠਾਕੁਰ ਜੀ ਤਿਆਰ ਰਹਿਣਗੇ, ਨਾਲ ਸਾਡੇ ਮਾਨਾ ਜੀ ਔਰ ਪੰਮਾ ਕਾਰੀ ਇਸ ਸਟੇਜ ਦੇ ਨੇੜੇ ਰਹਿਣਗੇ। ਬਹੁਤ ਵੱਡੇ ਸਨਮਾਨ ਕੀਤੇ ਜਾਣਗੇ। ਬਹੁਤ ਵੱਡੀ ਧਰਤੀ ਹੈ, ਵੱਡੀ ਕਿਰਪਾ ਮਹਾਂਪੁਰਸ਼ਾਂ ਦੀ। ਆ ਕਹਿੰਦੇ ਜ਼ਿਲ੍ਹੇ ਮੋਗੇ ਦੇ ਵਿੱਚੋਂ ਚੱਲ ਕੇ ਆਇਆ ਹੈ। ਇਹਦਾ ਮਾਹਲਾ ਪਿੰਡ ਆ ਮੇਰੇ ਮਿੱਤਰੋ। ਆਓ ਕਾਲਾ ਮਾਹਲੇ ਵਾਲਾ ਖੇੜਾ ਯੂਰਪ ਅੱਜ ਸਾਰੀ ਦੇ ਮੇਲੇ ਤੇ ਬੱਲੇ ਬੱਲੇ ਹੋਊਗੀ ਜ਼ਰੂਰ। ਅੱਜ ਸਾਰੀ ਦੇ ਮੇਲੇ ਤੇ ਬੱਲੇ ਬੱਲੇ ਹੋਊਗੀ ਜ਼ਰੂਰ। ਅੱਜ ਕੁਲਵਿੰਦਰ ਸਿੰਘ ਜੀ ਆਏ ਹੋਏ ਨੇ, ਉਧਰ ਗੂੜੀਆਂ ਰਿਸ਼ਤੇਦਾਰੀਆਂ ਨੇ। ਲਖਵਿੰਦਰ ਵੀਰ ਹੈ ਸਾਡਾ, ਕਿਉਂਕਿ ਕਾਕਾ ਤਾਰੀ ਸਾਰੀ ਕੌਣ ਇਹ ਦੁਨੀਆ ਨੂੰ ਦੱਸਣ ਦੀ ਲੋੜ ਨਹੀਂ। ਮੈਂ ਲਖਵਿੰਦਰ ਨੂੰ ਪੁੱਛਿਆ ਵੀ ਲਖਵਿੰਦਰਾ ਨਾਂ ਨਹੀਂ ਬੁਲਾਇਆ, ਕਹਿੰਦਾ ਅਮਰੀਕ ਰਿਸ਼ਤੇਦਾਰੀ ਉਦਾਂ ਦੀ ਹੈ, ਮਿਹਰ ਕਰੇ ਪ੍ਰਮਾਤਮਾ, ਅਸੀਂ ਨੀਵੇਂ ਰਹਿ ਕੇ ਚੱਲਾਂਗੇ। ਉਹ ਬੁਲਟ ਨੰਬਰ ਜੁੜ ਗਿਆ। ਅਗਲੀ ਰੇਡ ਤੇ ਬੋਲ ਵੀਰ ਨੇ।
ਲਓ ਜੋਬਨ ਆ ਗਿਆ। ਕਲੀ ਵਾਲੇ ਵੀਰ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਕਲੀ ਪਾ ਦਾਵੇ, ਲਾਈਨਾਂ ਥੋੜੀਆਂ ਮੱਧਮ ਹੋ ਗਈਆਂ। ਉਧਰ ਸਨੀ ਬਾਬਾ ਕੈਨੇਡਾ ਸਾਰੀ, ਨਾਲ ਪ੍ਰਦੀਪ ਜੱਜ USA, ਕਮਲ ਜੱਜ ਕੈਨੇਡਾ, ਅਮਰਤਾ ਆਸਟ੍ਰੇਲੀਆ, ਕੋਮਲ ਡੈਰੀ ਵਾਲਾ, ਬੂਟਾ ਸਿੰਘ ਸਾਰੀ ਤੇ ਦੀਪੀ USA। ਉਹ ਭਰਾ ਕਹਿੰਦੇ ਆ ਵੀ ਬੱਗਿਆਂ ਵਾਲੇ ਲੱਭੇ ਦੀਆਂ ਤਿੰਨ ਕਬੱਡੀਆਂ ਤੇ ਰੁਪਈਆ ਮੇਰੇ ਵੀਰੋ 2000 ਦਿੱਤਾ ਜਾਣਾ। ਪਰ ਇਧਰਲੇ ਪਾਸੇ ਮੈਂ ਦੇਖਦਾ ਮਾਲੇ ਵਾਲਾ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਮੇਰੇ ਵੀਰੋ। ਆ ਟੀਨਾ ਆ ਗਿਆ ਕਹਾਲੇ ਦੀ ਧਰਤੀ ਦਾ।
ਟੀਨਾ ਕੋਹਾਲੇ ਵਾਲਾ, ਨਾਲ ਗੋਰੀ USA ਤੇ ਜੀਤਾ ਕੈਨੇਡਾ ਵੀ ਹੋਣਗੇ। ਗੋਰੀ USA ਤੇ ਜੀਤਾ ਕੈਨੇਡਾ ਵੀ ਹੋਣਗੇ। ਆਓ ਸਾਹਮਣੇ ਕਹਿੰਦੇ ਟੀਨਾ ਕਬੱਡੀ ਪਾ ਰਿਹਾ ਹੈ, ਦੇਖੋ ਬੱਲੇ ਬੱਲੇ ਹੋਣ ਲੱਗੀ ਹੈ। ਆਓ ਕਿਤੇ ਕਹਿੰਦੇ ਕੁਹਾਲੇ ਵਾਲੇ ਦੇ ਚਰਚੇ, ਕਿਤੇ ਬੋਲੀਆਂ ਵਾਲਾ ਖੇਡਿਆ। ਆਓ ਟੀਨਾ ਤੇ ਟੀਨਾ ਹੈ ਨੌਜਵਾਨ, ਇਹ ਵੀ ਖੇਡ ਦੇ ਲੋਕ ਦੀਵਾਨੇ ਨੇ, ਇਹ ਬੜੇ ਪਿਆਰ ਨਾਲ ਕਬੱਡੀ ਪਾਉਂਦਾ। ਆਓ ਸਾਹਮਣੇ ਸਾਬਾ ਕਿੜੀ ਫਗਾਮੇ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਕ ਕੰਨੀ ਤੇ ਕਿਵੇਂ ਲਵਲੀ ਹੈ, ਨਾਲ ਗਿੰਨੀ ਹੈ, ਸ਼ੇਰਪੁਰ ਦੋਨਾਂ ਪਿੰਡਾਂ ਸੱਤੂ ਦਾ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਮਹਿਮਦਵਾਲ ਦੀ ਧਰਤੀ, ਜੋਤੇ ਦਾ ਨਾਮ ਵੱਡਾ। ਆਓ ਸਾਹਮਣੇ ਚਾਰਾਂ ਦੇ ਵਿੱਚੋਂ ਇੱਕ ਨੇ ਬੜੀ ਸੋਹਣੀ ਕੋਸ਼ਿਸ਼ ਕੀਤੀ ਆ, ਨੰਬਰ ਮੈਨੂੰ ਲੱਗਦਾ।
ਉਹ ਜਾਫੀਆਂ ਦਾ ਖੋਣਾ, ਜਾਫੀਆਂ ਦਾ ਖੋਣਾ। ਇਹ ਆ ਲਵਲੀ, ਲਵਲੀ ਮਹਿਮਦ ਆਲੀਆ ਕਹਿੰਦੇ ਲਵਲੀ ਲਾ ਤਕੜਾ ਜੱਫਾ ਬੱਲੇ ਬੱਲੇ ਕਰਵਾ ਗਿਆ। ਉਧਰ ਸਨੀ ਬਾਬਾ ਕੈਨੇਡਾ, ਪ੍ਰਦੀਪ ਜੱਜ USA, ਕਮਲ ਜੱਜ ਕੈਨੇਡਾ, ਅਮਰਤਾ ਆਸਟ੍ਰੇਲੀਆ, ਕਮਲ ਡੈਰੀ ਵਾਲੇ, ਬੂਟਾ ਸਿੰਘ ਤੇ ਦੀਪੀ ਆਸਟ੍ਰੇਲੀਆ। ਉਹ ਕਹਿੰਦੇ ਖੀਰਾ ਵਾਲੀਏ ਬੁਲਟ ਦੀਆਂ ਵੀ ਤਿੰਨ ਕਬੱਡੀਆਂ 2000 ਦੀਆਂ ਪੈਣਗੀਆਂ। ਆ ਕਹਿੰਦੇ ਜੱਗੂ ਸੈਦੋ ਵਾਲੀਆ ਖੇਡ ਮੈਦਾਨ ਅੰਦਰ ਦੇਖਾਂਗੇ। ਦੀਪੀ USA ਭਰਾ ਸਾਡਾ, ਉਹਨਾਂ ਸਾਰੇ ਵੀਰਾਂ ਵੱਲ ਲੱਭੇ ਦੀਆਂ ਵੀ ਤਿੰਨ ਕਬੱਡੀਆਂ 2000 ਦੀਆਂ ਤੇ ਨਾਲ ਕਹਿੰਦੇ ਬੁਲਟ ਦੀਆਂ ਵੀ ਤਿੰਨ ਕਬੱਡੀਆਂ 2000 ਦੀਆਂ। ਆ ਭਿੰਦਾ ਆ ਗਿਆ ਖੇਡ ਮੈਦਾਨ ਅੰਦਰ।
ਆਓ ਸਾਹਮਣੇ ਭਿੰਦੇ ਦੀ ਕਬੱਡੀ ਪੈ ਰਹੀ ਹੈ, ਬਹੁਤ ਵੱਡੀ ਸ਼ਖਸੀਅਤ ਹੈ। ਬਾਬਾ ਬਲਵੀਰ ਦਾਸ ਜੀ ਮਹਾਂਪੁਰਸ਼ ਆਏ ਹੋਏ ਹੈ, ਸਤਿਕਾਰ ਹੈ, ਦਿਲੋਂ ਧੰਨਵਾਦ ਹੈ ਮਹਾਂਪੁਰਸ਼ਾਂ ਦਾ। ਮਹਾਂਪੁਰਸ਼ਾਂ ਨੇ ਸਮਾਂ ਕੱਢਿਆ। ਬਾਬਾ ਬਲਵੀਰ ਦਾਸ ਜੀ ਬਹੁਤ ਵੱਡੀ ਸ਼ਖਸੀਅਤ ਹੈ। ਅਸੀਂ ਵਿਸ਼ੇਸ਼ ਤੌਰ ਤੇ ਔਰ ਉਹਨਾਂ ਦੇ ਨਾਲ ਜੋ ਸੇਵਾਦਾਰ, ਅਸੀਂ ਸਭ ਦਾ ਧੰਨਵਾਦ ਕਰਾਂਗੇ ਇੱਥੇ ਆਉਣ ਤੇ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ। ਲਓ ਸਾਹਮਣੇ ਕਹਿੰਦੇ ਸੁਖਮਨ ਬਿਆਸ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਪੱਟਾਂ ਦੇ ਥਾਪੀਆਂ ਵੱਜਣਗੀਆਂ ਮਲਕੀਤ ਵਰਗੇ, ਆਓ ਮੋਨੂ ਵਰਗੇ। ਨੰਬਰ ਇਸ ਵੇਲੇ ਸੁਖਮਨ ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀ ਕੌਡੀ ਉਹ ਇਹਦਾ ਘਾਸ ਪਿੰਡਾ।
ਇਹ ਕਹਿੰਦੇ ਜੋਧਾ ਨਾਮ ਹੈ ਮੇਰੇ ਵੀਰੋ, ਇਹ ਆ ਜੋਧਾ। ਬਈ ਯੋਧੇ ਰਣ ਵਿੱਚ ਜੂਝਦੇ, ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਬਈ ਜਿੱਤ ਦਾ ਜਸ਼ਨ ਮਨਾਈਏ, ਨਾ ਖਾਰੋਂ ਡਰੀਏ, ਮੰਦੜੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਮਾੜੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਕਾਲਾ ਮਾਲੇ ਵਾਲਾ ਮੇਰੇ ਵੀਰੋ, ਮੁੱਟਕੀ ਦਾ ਇਲਾਕਾ। ਤੇ ਸਾਹਮਣੇ ਦੇਖਦੇ ਆ ਵੀ ਨੰਬਰ ਜੋਧੇ ਨੇ ਜੋੜ ਦਿੱਤਾ। ਅਮਰੀਕ ਬਾਈ, ਇਹਦੀਆਂ ਤਿੰਨ ਕਬੱਡੀਆਂ 2000।
2000 ਦੀਆਂ ਤਿੰਨ ਕਬੱਡੀਆਂ ਪੈਣਗੀਆਂ ਬਈ। ਕਮਲ ਹੋਣੀ ਸਾਰੇ ਵੀਰ ਔਰ ਇੱਥੇ ਜੀਤਾ ਕੈਨੇਡਾ ਦੇ, ਗੋਰੀ USA, ਇਹ ਸਾਰੇ ਸਤਿਕਾਰਯੋਗ ਵੀਰ। ਬਾਈ ਸੰਦੀਪ, ਆਓ ਸਾਹਮਣੇ ਇਹ ਕਬੱਡੀ, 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 ਕਬੱਡੀ। ਇਹ 2000, ਆਓ 2000, 2000 ਦਿੱਤਾ ਜਾਣਾ। ਸੱਜੇ ਖੱਬੇ ਉੱਤੇ ਥੱਲੇ, ਮੁੰਡਾ ਭੱਜ ਗਿਆ। ਨੰਬਰ ਰੇਡਰ ਦਾ।
ਵਾਹ ਉਹ ਸੋਹਣਿਆ ਲੱਭਾ ਬੱਗੇ ਪਿੰਡ ਗਿਆ। ਉਹ ਦੇਖਦੇ ਆਂ ਵੀ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ। ਆ ਕਹਿੰਦੇ ਜੋਬਨ ਨੜਾਂ ਵਾਲੀ ਪਿੰਡ ਦਾ ਫੇਰ ਆ ਗਿਆ। ਛਾਂਟਵਾ ਜਿਹਾ ਸਰੀਰ ਹੈ, ਉਹ ਹਲਕਾ ਝੁਕਿਆ ਹੋਇਆ। ਸਾਹਮਣੇ ਚਾਰ ਹੈ, ਚਾਰੇ ਦੇ ਚਾਰੇ ਤਿਆਰ ਹੈ। ਆ ਸੱਤੂ ਹੈ ਮੇਰੇ ਵੀਰੋ, ਕਦੇ ਖਡੂਰ ਸਾਹਿਬ ਦੇ ਸੱਤੂ ਦੀ ਗੱਲ, ਪਰ ਆ ਦੇਖਦੇ ਆ ਬਈ ਮੁੰਡਾ ਸੱਤੂ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਲੱਗਦਾ ਹੋਇਆ ਜੱਫਾ। ਆਓ ਸਾਹਮਣੇ ਕਬੱਡੀ, ਕਬੱਡੀ, ਕਬੱਡੀ। ਵਾਹ ਉਹ ਸੱਤੂ, ਨਹੀਂ ਉਹ ਰੀਸਾਂ ਕਰ ਦਿੱਤੀ ਹੈ ਕਮਾਲ। ਆਓ ਖੇਡ ਮੈਦਾਨ ਅੰਦਰ ਸੰਘਰਸ਼ ਜਾਰੀ ਤੇ ਨੰਬਰ ਸੱਤੂ ਦਾ। ਜਿਵੇਂ ਅਮਰੀਕ ਬਾਈ ਕਹਿੰਦਾ ਹੁੰਦਾ ਵੀ ਹੂਟਰ ਦੀਆਂ ਚੀਕਾਂ ਕਢਾ ਕੇ ਛੱਡੀਆਂ ਸੱਤੂ ਨੇ। ਆ ਗਿਆ ਕਹਿੰਦੇ ਖੀਰਾਂ ਵਾਲੀਆ ਬੁਲਟ। ਬਈ ਖੀਰਾਂ ਵਾਲੀਏ ਬੁਲਟ ਨੂੰ ਬੱਲੀਏ, ਲੋਕੀ ਦੁੱਗ ਦੁੱਗ ਕਹਿੰਦੇ।
ਆਓ ਮਿੱਤਰਾਂ ਦੇ ਕੱਪ ਤੇ ਅੱਜ ਵੇਖੀ ਲਲਕਾਰੇ ਪੈਂਦੇ ਮਿੱਤਰਾਂ ਦੇ ਕੱਪ ਦੇ। ਮਹਾਂਪੁਰਸ਼ਾਂ ਵੱਲੋਂ, ਮਹਾਂਪੁਰਸ਼ਾਂ ਦੇ ਨਾਂ ਤੇ ਬੁਲਟ ਦੀਆਂ ਤਿੰਨ ਕਬੱਡੀਆਂ 1000 ਦੀਆਂ ਪੈਣਗੀਆਂ। ਬੁਲਟ ਦੀਆਂ ਤਿੰਨ ਕਬੱਡੀਆਂ ਮਹਾਂਪੁਰਸ਼ਾਂ ਦੇ ਨਾਂ ਤੋਂ 1000 ਦੀਆਂ ਪੈਣਗੀਆਂ।
ਇਹ 2000 ਇਧਰੋਂ ਵੀਰਾਂ ਵੱਲੋਂ ਸੀ ਅਮਰੀਕ ਬਾਈ, ਫਿਰ 3 ਹੋ ਗਿਆ। 3000 ਦੀਆਂ ਬੁਲਟ ਦੀਆਂ ਕਬੱਡੀਆਂ ਪੈਣਗੀਆਂ। ਸਾਬਾ ਕਹਿੰਦੇ ਕੀੜੀ ਅਫਗਾਨੇ ਦੀ ਧਰਤੀ ਦਾ ਖੇਡ ਮੈਦਾਨ ਅੰਦਰ ਕਬੱਡੀ ਕਬੱਡੀ ਕਰਦਾ ਹੋਇਆ। ਦੂਜੇ ਪਾਸੇ ਆਓ ਦੇਖਾਂਗੇ ਹਲਕੇ ਜਿਹੇ ਸੰਘਰਸ਼ ਤੋਂ ਬਾਅਦ ਨੰਬਰ ਸਾਬੇ ਦਾ। ਅਮਰੀਕ ਬਾਈ, ਟੀਨਾ ਆ ਗਿਆ ਕਹਾਲੇ ਵਾਲਾ।
ਆਓ ਟੀਨਾ ਕਹਿੰਦੇ ਕੋਹਾਲੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ, ਕਿ ਨਾਲ ਠਰਮੇ ਖੇਡੇ ਕਾਕਾ ਕਾਰੀ ਸਾਰੀ ਦਾ। ਇਹ ਪ੍ਰਾਊਡ ਹੈ ਮਹਾਂਪੁਰਸ਼ਾਂ ਦੀ ਧਰਤੀ, ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਇਹ ਧਰਤੀ ਦੇ ਸੇਵਾ ਕਰਨ ਦਾ ਮੌਕਾ ਹੈ। ਲਓ ਸਾਹਮਣੇ ਕਹਿੰਦੇ ਚੀਮਾ ਖੁੱਡੀ ਪਿੰਡ ਹੈ ਅਮਰਤ।
ਆਓ ਚੀਮਾ ਖੁੱਡੀ ਪਿੰਡ ਹੈ ਇਸ ਨੌਜਵਾਨ ਖਿਡਾਰੀ ਦਾ, ਭਿੰਦਾ ਨਾਮ ਹੈ। ਅਮਰੀਕ ਬਾਈ, ਪਿਛਲੇ ਦਿਨੀ ਘੋਲੀਏ ਕਲਾਂ ਦੇ ਕਬੱਡੀ ਕੱਪ ਤੇ ਜਦ ਖੀਰਾਂ ਵਾਲੀਏ ਬੁਲਟ ਨੂੰ ਮੈਂ ਮਿਲਿਆ ਤੇ ਇੰਨਾ ਵਧੀਆ ਲੱਗਿਆ, ਤੇ ਬਾਈ ਕਹਿੰਦਾ ਵੀ ਅਮਰ ਸਿੰਘ, ਹੁਣ ਜਿੰਨੀ ਕਬੱਡੀ ਖੇਡਣੀ ਹੈ ਉਹ ਸਾਰੀ ਦਾਦਾ ਜੀ ਨੂੰ ਸਮਰਪਿਤ ਹੈ। ਜਿੱਥੇ ਵੀ ਨਾਮ ਬੁਲਟ ਦਾ ਬੋਲਿਆ ਜਾਵੇਗਾ ਤੇ ਨਾਲ ਨਾਲ ਸਰਦਾਰ ਤਰਸੇਮ ਸਿੰਘ ਭੰਡਾਲ ਦਾ ਨਾਮ ਬੋਲਿਆ ਜਾਵੇਗਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਬਈ ਬੁਲਟ ਦੇ ਦਾਦਾ ਜੀ ਲਈ ਇੱਕ ਵਾਰੀ ਤਾੜੀਆਂ ਮਾਰ ਦਿਓ ਯਾਰ ਜ਼ੋਰਦਾਰ।
ਅੱਜ ਸਰਦਾਰ ਤਰਸੇਮ ਸਿੰਘ ਜੀ ਭੰਡਾਲ, ਉਹਨਾਂ ਦੀਆਂ ਯਾਦਾਂ ਤੇ ਪਰ ਹਰਮਨ ਵਰਗੇ ਪੁੱਤ, ਹਰਮਨ ਵਰਗੇ ਪੋਤੇ ਆਪਣੇ ਬਾਪ ਦਾਦਿਆਂ ਨੂੰ ਸਦਾ ਹੀ ਜਿਉਂਦਾ ਰੱਖਦੇ ਆ। ਲਓ ਸਾਹਮਣੇ ਇਧਰਲੇ ਪਾਸੇ ਜੱਗੂ ਸੈਦੋ ਵਾਲੀ ਆ।
ਜੱਗੂ ਸੈਦੋ ਵਾਲੀ ਆ, ਪਰ ਦੇਖਿਓ ਸਾਂਭਿਓ ਮੁੰਡੇ ਨੂੰ, ਸੱਟ ਨਾ ਹੋਵੇ ਕਿਤੇ। ਨਿੱਕਾ ਸਰਪੰਚ ਜੀ ਕਾਰੀ, ਉੱਥੇ ਸਾਡੇ ਸ਼ੋਕੂ ਬਾਸੀ ਜੀ ਬ੍ਰਦਰ ਸਵੀਟ ਔਰ ਸੰਦੀਪ ਸਿੰਘ ਜੀ ਜੱਜ, ਸਨੀ ਬਾਬਾ ਕੈਨੇਡਾ, ਪ੍ਰਦੀਪ ਜੱਜ USA, ਅਮਰਤ ਜੱਜ ਆਸਟ੍ਰੇਲੀਆ, ਕਮਲਜੀਤ ਜੱਜ ਕੈਨੇਡਾ, ਬੂਟਾ ਜੱਜ ਤੇ ਦੀਪੀ ਜੱਜ USA। ਧੰਨਵਾਦ ਹੈ, ਵੱਡੇ ਪਿਆਰ, ਵੱਡੇ ਸਤਿਕਾਰ। ਵਾਹਿਗੁਰੂ ਇਸ ਤਰ੍ਹਾਂ ਪਿਆਰ ਬਣਾ ਕੇ ਰੱਖੇ ਸਭ ਦਾ, ਯਾਰੀਆਂ ਜਿੰਦਾਬਾਦ ਰਹਿਣ, ਇਹ ਦਿਲੋਂ ਦੁਆਵਾਂ ਨੇ। ਪਰ ਦੇਖਿਓ ਕਿਤੇ ਜੱਗੂ ਤੇ ਜ਼ਿਆਦਾ ਨਾ ਹੋਵੇ।
ਠੀਕ ਹੈ ਬਾਈ, ਠੀਕ ਹੈ। ਵਾਹਿਗੁਰੂ ਮਿਹਰ ਕਰੇ ਸਾਰੇ ਖਿਡਾਰੀਆਂ ਦੇ ਉੱਪਰ। ਲਓ ਜੋਧਾ ਕਹਿੰਦੇ ਘੱਸ ਪਿੰਡ ਵਾਲਾ ਹੈ ਖੇਡ ਮੈਦਾਨ ਅੰਦਰ। ਐਨ ਦੇਖਾਂਗੇ ਠੰਡ ਬੜੀ ਹੈ, ਪਰ ਮੁੰਡੇ ਫਿਰ ਵੀ ਮੁੜਕੋ ਮੁੜਕੀ ਹੋਏ ਫਿਰਦੇ ਐ, ਫਰਾਟੇ ਵੱਜਦੇ ਐ। ਅੱਜ ਧਰਤੀ ਸਾਰੀ ਪਿੰਡ ਦੀ ਐ, ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆ ਗਿੰਨੀ ਮਹਿਮਦ ਵਾਲੀ ਆ ਮੇਰੇ ਵੀਰੋ, ਪਰ ਨੰਬਰ ਜੋਧੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਆ ਗਿਆ ਸੁਖਮਨ ਕਹਿੰਦੇ ਬਿਆਸ ਵਾਲਾ ਤੇ ਅਮਰੀਕ ਬਾਈ ਕਰਦੇ ਉਸ।
ਲਓ ਸਾਹਮਣੇ ਸੁਖਮਨ ਬਿਆਸ ਵਾਲਾ, ਰਈਆ ਬਿਆਸ ਢਿਲਵਾਂ, ਇਹ ਮਸ਼ਹੂਰ ਨੇ। ਆਓ ਜਦੋਂ ਜਲੰਧਰ ਵਾਲੇ ਪਾਸੇ ਉਧਰ ਅੰਮ੍ਰਿਤਸਰ ਨੂੰ ਜਾਂਦੇ ਆ, ਇਹ ਸਾਰੇ ਰਸਤੇ ਦੇ ਵਿੱਚ ਨੇ। ਆਓ ਕਦੇ ਕਰਤਾਰਪੁਰ ਦੀਆਂ ਗੱਲਾਂ ਚੱਲਦੀਆਂ ਨੇ, ਆਓ ਸਾਹਮਣੇ ਕਦੇ ਸੁਭਾਨਪੁਰ ਦੀਆਂ ਗੱਲਾਂ ਚੱਲਦੀਆਂ ਨੇ। ਰੋਡ ਤੇ ਜੰਡਿਆਲਾ ਹੈ, ਪਰ ਇੱਧਰ ਆਓ ਸੁਖਮਨ ਬਿਆਸ ਮਲਕੀਤ ਤੋਂ ਨੰਬਰ ਲੈ ਗਿਆ। ਸੁਖਮਨ ਬਿਆਸ ਮਲਕੀਤ ਤੋਂ ਨੰਬਰ ਲੈ ਗਿਆ। ਸਿੰਮੂ ਨੇ ਵੀ ਹਾਂ 'ਚ ਸਿਰ ਹਿਲਾਇਆ ਵੀ ਸੱਚੀ ਸੁਖਮਨ ਮਲਕੀਤ ਤੋਂ ਨੰਬਰ ਲੈ ਗਿਆ। ਇਹ ਨਗਰ ਦਾ ਪਿਆਰ ਬਣਿਆ ਰਵੇ। ਤੁਹਾਡੀ ਧਰਤੀ, ਤੁਹਾਡਾ ਪਿੰਡ, ਇਹ ਬਹੁਤ ਵੱਡਾ ਪਿੰਡ ਹੈ। ਮੈਂ ਕਹਿੰਦਾ ਵੀ ਮਹਾਂਪੁਰਸ਼ਾਂ ਦੀ ਕਿਰਪਾ ਹੈ ਇਹਨਾਂ ਪਿੰਡਾਂ ਦੇ ਉੱਪਰ, ਬਸ ਪਿਆਰ ਬਣਾ ਕੇ ਰੱਖਿਓ। ਔਰ ਜੱਗ ਤੋਂ
ਇਧਰ ਬਾਈ ਸਾਡੇ ਸਨੀ ਬਾਬਾ ਕੈਨੇਡਾ, ਪ੍ਰਦੀਪ ਜੱਜ USA, ਕਮਲ ਜੱਜ ਕੈਨੇਡਾ, ਅਮਰਤ ਆਸਟ੍ਰੇਲੀਆ, ਕਮਲ ਡੈਰੀ ਵਾਲੇ ਬੂਟਾ ਸਿੰਘ ਤੇ ਦੀਪੀ USA, ਉਹਨਾਂ ਵੱਲੋਂ ਬਿਆਸ ਵਾਲੇ ਸੁਖਮਨ ਦੇ ਲਈ 1000 ਰੁਪਏ ਦਾ ਵੱਡਾ ਮਾਨ ਸਨਮਾਨ ਪੁੱਜ ਗਿਆ। ਬਹੁਤ ਬਹੁਤ ਧੰਨਵਾਦ ਕਰਦੇ ਆਂ। ਆਹ ਮੁੰਡੇ ਦੀਆਂ ਕਬੱਡੀਆਂ ਤੇ ਵੀ 2000 ਲੱਗਿਆ ਹੋਇਆ ਹੈ। ਇਹ ਆ ਕਹਿੰਦੇ ਲੱਭਾ ਬੱਗਿਆਂ ਦੀ ਧਰਤੀ ਦਾ, ਸਮੁੰਦਰ ਜਿਹਾ ਕੱਦ ਹੈ, ਮਧਰੀ ਗੋਡੀ ਦਾ ਨੌਜਵਾਨ ਹੈ, ਪਰ ਮੁੰਡੇ ਦੇ ਪਿੰਡੇ ਦੇ ਵਿੱਚ ਜਾਨ ਬੜੀ ਹੈ। ਐਨ ਮੁੰਡਾ ਫੁਰਤੀਲਾ ਬੜਾ ਹੈ, ਦੁਨੀਆ ਗੱਲਾਂ ਕਰਦੀ ਹੈ। ਲਓ ਸਾਹਮਣੇ ਲੱਭਾ ਤੇ ਦੂਜੇ ਪਾਸੇ ਹੁਣ ਮੈਂ ਦੇਖਦਾ ਆ ਅਰਸ਼ ਹੈ ਮੇਰੇ ਵੀਰੋ, ਪਰ ਨੰਬਰ ਅਮਰੀਕ ਬਾਈ ਲੱਭੇ ਦਾ ਹੈ।
ਨੰਬਰ ਕਹਿੰਦੇ ਲੱਭੇ ਦਾ, ਲੱਭਾ ਨੌਜਵਾਨ ਕਹਿੰਦੇ ਵੱਡਾ ਮੱਲ ਬਣ ਗਿਆ। ਇਧਰ ਚੀਮਾ ਖੁੱਡੀ ਪਿੰਡ ਹੈ ਨੌਜਵਾਨ ਦਾ। ਗੱਭਰੂ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮਹਿਮਦਵਾਲ ਦੇ ਗਿੰਨੀ ਵਰਗੇ, ਲਵਲੀ ਵਰਗੇ ਅੱਜ ਵੱਡੇ ਮੇਲੇ ਤੇ ਨਸਰਾਲੀ ਕਹਿੰਦੇ ਨਸਰਾਲੇ ਵਾਲੇ ਲੱਕੀ ਦਾ ਸਨਮਾਨ ਹੋਇਆ। ਦਿਲੋਂ ਦੁਆਵਾਂ ਨੇ, ਇਹ ਸਨਮਾਨ ਨਿਤ ਨਿਤ ਨਹੀਂ ਮਿਲਦੇ ਤੇ ਨਿਤ ਨਿਤ ਮਾਵਾਂ ਇਹੋ ਜਿਹੇ ਪੁੱਤਾਂ ਨੂੰ ਜਨਮ ਨਹੀਂ ਦਿੰਦੀਆਂ। ਇਹ ਸਨਮਾਨ ਨਿਤ ਨਿਤ ਨਹੀਂ ਮਿਲਦੇ। ਧੁੰਦ ਵੱਧਦੀ ਜਾਂਦੀ ਹੈ, ਰਾਜੇ ਨੂੰ ਮਿਲਦੀ ਕਿੱਥੇ? ਸਾਡਾ ਰਾਜਾ ਚੱਠਾ ਧਨੌਰੀ ਵਾਲਾ, ਉਹ ਵੀ ਹੀਰਾ ਹੀ ਮਿਲਿਆ, ਉਹ ਵੀ ਯਾਰ ਉਹ ਭਰਾ ਕਬੱਡੀ ਕਰਕੇ ਮਿਲਿਆ ਰਾਜਾ ਚੱਠਾ। ਅਗਲਾ ਮੈਚ ਬਾਬਾ ਗਾਜੀ ਦਾਸ ਧਨੌਰੀ ਦਾ ਖੇਡਿਆ ਜਾਵੇਗਾ।
ਹੈਲੋ ਹੈਲੋ, ਅਮਰੀਕ ਭਾਜੀ, ਇੱਕ ਸਨਮਾਨ ਤਿੰਨ ਕਰਨੇ ਸੀ, ਮਾੜਾ ਜਿਹਾ ਬੋਲ ਦਿਓ।
ਜੀ ਆਪਾਂ ਮਾਨੇ ਵੀਰ ਨੂੰ ਨੇੜੇ ਸੱਦ ਲਈਏ।
ਇਧਰ ਕੇਸੀ ਕਟਵਾਰਾ, ਉਹਨਾਂ ਦੇ ਨੰਬਰ ਨੇ 12 ਤੇ ਇਟਲੀ ਕਲੱਬ ਦੇ ਨੰਬਰ ਨੇ 20.5।
ਮਾਨਾ
20.5 ਤੇ 12 ਦਾ ਮੁਕਾਬਲਾ ਹੈ। ਹਾਫ ਸਮੇਂ ਤੱਕ ਦੇ ਪੁਆਇੰਟ ਨੇ ਤੇ ਪੂਰੇ ਮੈਚ ਤੋਂ ਬਾਅਦ ਕੀ ਨੰਬਰ ਹੁੰਦੇ ਆ
ਇਹ ਦੱਸਿਆ ਜਾਵੇਗਾ। ਪੰਮਾ ਕਾਰੀ ਜੀ, ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਮਹਾਂਪੁਰਸ਼ਾਂ ਦੇ ਸ਼ੁਭ ਹੱਥਾਂ ਦੇ ਨਾਲ ਇਹ ਸਨਮਾਨ ਹੋਣਗੇ। ਪੰਮਾ ਕਾਰੀ, ਦੀਪਕ ਠਾਕੁਰ ਜੀ ਤੇ ਮਾਨਾ ਆਰੇ ਵਾਲਾ, ਇਹਨਾਂ ਦੇ ਸਨਮਾਨ ਜਿਹੜੇ ਆ ਉਹ ਪ੍ਰਬੰਧਕ ਕਹਿੰਦੇ ਵੀ ਮਹਾਂਪੁਰਸ਼ਾਂ ਦੇ ਸ਼ੁਭ ਹੱਥਾਂ ਦੇ ਨਾਲ ਹੋਣਗੇ। ਆਓ ਸਾਰੇ ਵੀਰ। ਮਾਨਾ ਬਹੁਤ ਵੱਡਾ ਪਿਆਰ ਲਖਵਿੰਦਰ ਮਾਂ ਜ਼ਿੰਦਗੀ ਦਾ। ਲਖਵਿੰਦਰ ਸ਼ਿਕਵਾ ਕਰਦਾ ਜਦੋਂ ਨਾ ਕਹਿੰਦਾ ਮਹਾਂਪੁਰਸ਼ਾਂ ਦਾ ਹੀ ਲੈਣਾ, ਪਿਆਰ ਬਣਿਆ ਰਵੇ। ਹੁਣ ਜਿਹੜੇ ਸਨਮਾਨ ਹੋਣੇ ਆ ਮਾਨਾ ਵੀਰ, ਦੀਪਕ ਜੀ ਸਾਡੇ ਤੇ ਪੰਮਾ ਕਾਰੀ। ਸੰਤ ਬਾਬਾ ਬਲਵੀਰ ਦਾਸ ਜੀ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਕਿਰਪਾ ਹੈ। ਸੰਤ ਮਾਈਵਣ ਨੜਾਂ ਵਾਲੀ ਪਿੰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅਗਲੀਆਂ ਟੀਮਾਂ ਗਰਾਊਂਡ ਦੇ ਨੇੜੇ ਆ ਚੁੱਕੀਆਂ ਨੇ। ਮੁੰਡੇ ਕਹਿੰਦੇ ਅਸੀਂ ਆ ਗਏ ਆ। ਆਓ ਸੱਤ ਜਿਨ੍ਹਾਂ ਨਾਲ ਮੈਚ ਆ ਸਾਡਾ। ਉਧਰ ਕਹਿੰਦੇ ਚੱਕੇ ਜਾਮ। ਉਹ ਕਬੱਡੀ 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 ਕਬੱਡੀ, ਸੱਜੇ ਖੱਬੇ ਉੱਤੇ ਥੱਲੇ ਅਮਰਤ।
ਗੁਰਵਿੰਦਰ, ਗੁਰਵਿੰਦਰ ਚਿੱਟੀ ਵਾਲਾ, ਪਰ ਨੰਬਰ ਕਹਿੰਦੇ ਜੋਬਨ ਦਾ। ਆਹ ਮੁੰਡਾ ਦੇਖਾਂਗੇ ਵੀ ਨੜਾਂ ਵਾਲੀ ਪਿੰਡ ਦਾ ਇੱਕ ਤਕੜਾ ਨੰਬਰ ਜੋੜ ਗਿਆ। ਇਧਰ ਦੇਖਦੇ ਆ ਸੁਖਮਨ ਕਹਿੰਦੇ ਬਿਆਸ ਵਾਲਾ ਵੀ ਪਿੰਡੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ। ਐਨ ਦੇਖਾਂਗੇ ਵੀ ਲੋਹੜਿਆਂ ਦੀ ਜਵਾਨੀ ਹੈ, ਪਿੰਡੇ ਲਿਸ਼ਕਦੇ ਆ, ਧਰਤੀ ਸਾਰੀ ਪਿੰਡ ਦੀ ਆ ਤੇ ਮਾਂ ਖੇਡ ਕਬੱਡੀ ਦਾ ਗੁਲਾਬ ਖਿੜਿਆ ਹੋਇਆ ਮੇਰੇ ਵੀਰੋ। ਸੁਖਮਨ ਬਿਆਸ ਵਾਲਾ ਸਾਹਮਣੇ ਮੋਨੂ ਵਰਗੇ, ਪਰ ਆ ਦੇਖਦੇ ਆ ਵੀ 2 ਨੰਬਰ ਤੋਂ ਮੁੰਡੇ ਨੇ ਟਰਾਈ ਕੀਤੀ ਹੈ ਤੇ ਨੰਬਰ ਬਿਆਸ ਵਾਲੇ ਸੁਖਮਨ ਦਾ। ਇਧਰ ਅਗਲੀ ਰੇਡ ਫੇਰ ਅਮਰੀਕ ਬਾਈ ਕਰਿਓ ਗੱਲ।
ਆਓ ਸਾਹਮਣੇ ਕਹਿੰਦੇ ਰੇਡ ਪੈਣ ਲੱਗੀ ਖੇਡ ਦੇ ਮੈਦਾਨ ਦੇ ਵਿੱਚ। ਬਹੁਤ ਵੱਡਾ ਪਿਆਰ ਸਾਡੇ ਬਲਦੇਵ ਜੀ ਸਤਿਕਾਰ ਦੇ ਯੋਗ ਨੇ, ਪਰ ਮਨਾ ਕਰਕੇ ਗਏ, ਮੈਂ ਸੌਰੀ ਵੀ ਚਾਹੁੰਦਾ। ਆਪਣੇ ਬੱਚਿਆਂ ਵਾਂਗੂ ਪਿਆਰ ਦਿੱਤਾ, ਆਪਣੇ ਬੱਚਿਆਂ ਵਾਂਗੂ ਸਤਿਕਾਰ ਦਿੱਤਾ।
ਆਖਿਆ ਵੀ ਜੋ ਕੁਝ ਵੀ ਹੈ ਇਹ ਮਹਾਂਪੁਰਸ਼ਾਂ ਦਾ ਸਾਡੇ ਕੋਲ, ਜੋ ਕੁਝ ਵੀ ਹੈ ਇਹ ਮਹਾਂਪੁਰਸ਼ਾਂ ਦਾ ਸਾਡੇ ਕੋਲ। ਦਿਲੋਂ ਧੰਨਵਾਦ ਹੈ। ਲਓ ਸਾਹਮਣੇ ਦੇਖੋ, ਇਹ ਕਮਾਲ ਹੋਈ ਜਾਂਦੀ ਹੈ। ਕਿਤੇ ਕਹਿੰਦੇ ਵਿਪਨ ਦੀਆਂ ਗੱਲਾਂ ਆਓ ਦੁਨੀਆ ਦੇ ਵਿੱਚ ਚੱਲੀਆਂ ਨੇ, ਵਿਪਨ ਦੀਆਂ ਗੱਲਾਂ ਆਓ ਦੁਨੀਆ 'ਚ।
ਉਹ ਦੁਨੀਆ ਦੇ ਵਿੱਚ ਚੱਲੀਆਂ ਨੇ। ਵਾਹ ਉਹ ਵਿਪਨ ਨਹੀਂ ਉਹ ਰੀਸਾਂ। ਲਾ ਤਕੜਾ ਜੱਫਾ ਮੁੰਡੇ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਉਧਰ ਸਨੀ ਬਾਬਾ ਕੈਨੇਡਾ, ਪ੍ਰਦੀਪ ਜੱਜ USA, ਕਮਲ ਜੱਜ ਕੈਨੇਡਾ, ਅਮਰਤ ਆਸਟ੍ਰੇਲੀਆ, ਕਮਲ ਡੈਰੀ ਵਾਲੇ ਬੂਟਾ ਸਿੰਘ ਜੀ ਤੇ ਦੀਪੀ USA Punjabi ਬੋਲਾਂ ਦੇ ਲਈ ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ ਪੈਦਾ ਕਰ ਗਏ ਹੈ। ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇੱਕ ਪਾਸੇ ਟੀਨਾ, ਦੂਜੇ ਪਾਸੇ ਸੂਬਾ, ਲੱਗਿਆ ਪਿਆ ਜ਼ੋਰ। ਆਓ ਸਾਹਮਣੇ ਦੇਖਦੇ ਆ ਵੀ ਸਵਾਦ ਵੱਖਰਾ ਹੈ। ਨੰਬਰ ਟੀਨੇ ਦਾ। ਅਮਰੀਕ ਬਾਈ ਘੱਸ ਪਿੰਡ ਵਾਲਾ ਜੋਧਾ ਆ ਗਿਆ।
ਆਓ ਸਾਹਮਣੇ ਕਹਿੰਦੇ ਜੋਧਾ ਆ ਗਿਆ, ਘੱਸ ਪਿੰਡ ਹੈ ਨੌਜਵਾਨ ਦਾ। ਜੋਧਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਤਿਆਰ ਬਰ ਤਿਆਰ ਹੈ। ਰੇਡਾਂ ਪੈਣਗੀਆਂ, ਜੱਫੇ ਲੱਗਣਗੇ। ਆਓ ਦੁਨੀਆ ਦੇਖੂ ਨਜ਼ਾਰਾ, ਇਹਦੇ ਪਹਿਲਾ ਸੈਮੀ ਆ। ਅੱਗੇ ਅੱਗੇ ਦੇਖਿਓ ਬਣਦਾ ਕੀ ਹੈ, ਅੱਗੇ ਅੱਗੇ ਦੇਖਿਓ ਬਣਦਾ ਕੀ ਹੈ। ਲਓ ਸਾਹਮਣੇ ਜੋਧਾ ਗੁਰਵਿੰਦਰ ਚਿੱਟੀ ਵਾਲਾ। ਆਓ ਵਿਪਨ, ਆਓ ਵਿਪਨ। ਕਿਤੇ ਬਾਘੇ ਦੀਆਂ ਗੱਲਾਂ ਚੱਲੀਆਂ ਨੇ, ਕਦੇ ਬਾਲੇ ਦੀਆਂ ਗੱਲਾਂ ਚੱਲੀਆਂ ਨੇ। ਇਹ ਸਭ ਨੇੜੇ ਨੇੜੇ ਨੇ, ਗੱਲ ਹੁਸ਼ਿਆਰਪੁਰ ਦੀ ਚੱਲਦੀ ਹੈ, ਇਹ ਸਭ ਨੇੜੇ ਨੇੜੇ ਨੇ। ਅੱਜ ਸਾਰੀ ਦਾ ਮੇਲਾ ਹੈ, ਬਹੁਤ ਵੱਡੀ ਕਿਰਪਾ ਹੈ ਆ ਧਰਤੀ ਦੇ ਉੱਪਰ। ਸੰਤ ਬਾਬਾ ਸਤਪਾਲ ਸਿੰਘ ਜੀ ਕਾਰੀ ਸਾਰੀ, ਬਹੁਤ ਵੱਡੀ ਧਰਤੀ ਮਹਾਂਪੁਰਸ਼ਾਂ ਦੀ।
ਉਧਰ ਅਮਰੀਕ ਬਾਈ ਕਾਰੀ ਵਾਲੇ ਪੰਮੇ ਦਾ ਸਨਮਾਨ ਕੀਤਾ ਗਿਆ ਹੈ ਤੇ ਬਾਈ ਹੁਣੀ ਕਹਿੰਦੇ ਆ ਵੀ ਕਾਰੀ ਵਾਲੇ ਪੰਮੇ ਦਾ ਸਨਮਾਨ ਤਾਂ ਕਰਕੇ ਕੀਤਾ ਗਿਆ ਹੈ ਵੀ ਉਹ ਮਹਾਂਪੁਰਸ਼ਾਂ ਦੇ ਦਰ ਤੇ ਬਹੁਤ ਲੰਮੇ ਸਮੇਂ ਤੋਂ ਲੱਕੜਾਂ ਦੀ ਸੇਵਾ ਕਰਦਾ ਆ ਰਿਹਾ ਹੈ ਤੇ ਤਾਂ ਕਰਕੇ ਬਾਲਣ ਦਾ ਜੋ ਸੇਵਾ ਕਰਦਾ ਆ ਰਿਹਾ ਹੈ ਕਾਰੀ ਵਾਲਾ ਪੰਮਾ ਵੀਰ ਸਾਡਾ, ਉਹਨਾਂ ਦਾ ਤਾਂ ਕਰਕੇ ਮਾਨ ਸਨਮਾਨ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ। ਇਧਰ ਇੱਕ ਪਾਸੇ ਭਿੰਦਾ ਤੇ ਦੂਜੇ ਪਾਸੇ ਮੈਂ ਦੇਖਦਾ ਉੱਤਮ ਗਿੰਨੀ ਹੈ ਮੇਰੇ ਵੀਰੋ, ਮਹਿਮਦ ਆਲੀਆ। ਲਾ ਤਕੜਾ ਜੱਫਾ ਬੱਲੇ ਬੱਲੇ ਕਰਵਾ ਗਿਆ। ਆਓ ਲੱਭਿਆ, ਲੱਭੇ ਦੀ ਤੀਜੀ ਰੇਡ ਹੈ ਮੇਰੇ ਖਿਆਲ ਦੇ ਵਿੱਚ, ਤੀਜੀ ਰੇਡ 2000 ਦੀ ਅਮਰੀਕ।
2000 ਦੀ ਤੀਜੀ ਰੇਡ ਹੈ। ਬਹੁਤ ਦਿਲੋਂ ਧੰਨਵਾਦ ਹੈ। ਉਧਰ ਕਹਿੰਦੇ ਬਾਈ ਨਿੱਕਾ ਸਰਪੰਚ ਜੀ ਸਤਿਕਾਰਯੋਗ ਹੈ, ਉਹ ਸਾਰੇ ਵੀਰ ਬਾਈ ਸੰਦੀਪ ਹੋਣੀ, ਬਾਈ ਪ੍ਰਦੀਪ ਹੋਣਾਂ ਦਾ ਧੰਨਵਾਦ ਹੈ। ਬਾਈ ਕਮਲ ਹੋਣੀ ਮਾਣ ਤੇ ਸਤਿਕਾਰ ਦੇਣਗੇ। ਆ ਤੀਜੀ ਹੈ 2000 ਦੇ। ਲਓ ਸਾਹਮਣੇ ਫੇਰ ਆਓ ਮੋਨੂ ਮੇਰੇ ਮਿੱਤਰੋ, ਆਓ ਟਰਾਈ ਕਰਦਾ, ਟਰਾਈ ਕਰਦਾ। ਸੋਨੂ ਤੇ ਮੋਨੂ ਦੋ ਵੀਰ ਨੇ, ਨੰਬਰ ਰੇਡਰ ਦੇ ਹਿੱਸੇ। ਉਧਰ SHO ਸਾਹਿਬ ਬਹੁਤ ਵੱਡੀ ਸ਼ਖਸੀਅਤ ਹੈ, ਸਰਦਾਰ ਗੁਰਸਾਹਿਬ ਸਿੰਘ ਜੀ ਸਾਰੀ ਪਹੁੰਚੇ ਹੋਏ ਹੈ। ਉਹਨਾਂ ਨੇ ਵੀ ਇੱਕ ਹੀ ਗੱਲ ਆਖੀ ਹੈ ਵੀ ਮੈਂ ਜੋ ਵੀ ਹਾਂ ਮੈਂ ਮਹਾਂਪੁਰਸ਼ਾਂ ਕਰਕੇ ਹੈ, ਮੈਂ ਮਹਾਂਪੁਰਸ਼ਾਂ ਕਰਕੇ ਹੈ। ਅਸੀਂ ਜੋ ਵੀ ਹਾਂ ਅਸੀਂ ਮਹਾਂਪੁਰਸ਼ਾਂ ਕਰਕੇ ਹੈ। ਗੁਰਸਾਹਿਬ ਸਿੰਘ ਜੀ SHO ਸਾਹਿਬ ਬਹੁਤ ਵੱਡੀ ਸ਼ਖਸੀਅਤ ਹੈ, ਜਿਨ੍ਹਾਂ ਨੇ ਆਖਿਆ ਅਸੀਂ ਜੋ ਵੀ ਹਾਂ
ਮਹਾਂਪੁਰਸ਼ਾਂ ਕਰਕੇ ਹਾਂ। ਬਹੁਤ ਬਹੁਤ ਧੰਨਵਾਦ। ਉਧਰ ਆਰੇ ਵਾਲੇ ਮਾਨੇ ਦਾ ਸਨਮਾਨ ਕੀਤਾ ਗਿਆ। ਲੈ ਵੀ ਅਮਰੀਕ ਬਾਈ, ਇਧਰ ਖੀਰਾ ਵਾਲੀਆ ਬੁਲਟ ਆ ਗਿਆ ਤੇ ਤਰਸੇਮ ਸਿੰਘ ਭੰਡਾਲ ਜੀ ਲਈ ਦੋ ਸ਼ਬਦ ਤੁਸੀਂ ਬੋਲ ਦੋ ਤੇ ਗੱਲ ਟਿਕਾਣੇ ਲੱਗ ਜਾਵੇ। ਬੁਲਟ ਦੀ ਕਬੱਡੀ ਹੈ।
ਆਓ ਸਾਹਮਣੇ ਕਹਿੰਦੇ ਤਰਸੇਮ ਸਿੰਘ ਪੰਡਾਲ ਦਾ ਪੋਤਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬਾਪੂ ਕਹਿੰਦੇ ਉੱਪਰ ਬੈਠਾ ਹੱਸਦਾ ਹੋਣਾ, ਪਰ ਇਹਨੇ ਵੀ ਕਹਿੰਦੇ ਬੱਲੇ ਬੱਲੇ ਕਰਵਾਤੀ ਹੈ। ਇਹਨੂੰ ਇਹਦੇ ਦਾਦੇ ਦੀ ਹੱਲਾ ਸ਼ੇਰੀ ਨੇ, ਆਓ ਦਾਦੇ ਦੀ ਹੱਲਾ ਸ਼ੇਰੀ ਨੇ ਇਹਨੂੰ ਬਹੁਤ ਵੱਡਾ ਮੱਲ ਬਣਾ ਦਿੱਤਾ। ਪਰ ਬੁਲਟ ਕਦੇ ਕਦੇ ਉਦਾਸ ਹੋ ਜਾਂਦਾ ਹੈ, ਕਹਿੰਦਾ ਮੈਂ ਉਹ ਮੋਢੇ ਵੱਲ ਵੇਂਹਦਾ ਰਹਿੰਦਾ ਜਿਹੜੇ ਮੋਢੇ ਨੂੰ ਉਹ ਮੇਰਾ ਦਾਦਾ ਥਾਪੀ ਦਿੰਦਾ ਸੀ। ਉਹ ਕਦੇ ਕਦੇ ਮੈਂ ਉਹ ਮੋਢੇ ਵੱਲ ਵੇਹਨਾ ਜਿਹੜੇ ਮੋਢੇ ਨੂੰ ਮੇਰਾ ਦਾਦਾ ਹੱਲਾ ਸ਼ੇਰੀ ਦਿੰਦਾ ਸੀ, ਥਾਪੜਾ ਦਿੰਦਾ ਸੀ। ਆਹ ਜਿਹੜੇ ਮੋਢੇ ਨੂੰ ਮੇਰਾ ਦਾਦਾ ਥਾਪੀ ਦਿੰਦਾ ਸੀ, ਬੁਲਟ ਕਹਿੰਦਾ ਵੀ ਉਹ ਮੋਢੇ ਵੱਲ ਵੇਖ ਕੇ ਮੈਂ ਉਦਾਸ ਹੋ ਜਾਂਦਾ। ਇੱਧਰ ਕਬੱਡੀ ਕਬੱਡੀ, ਆਹ ਚਿੱਟੀ ਵਾਲਾ ਗੁਰਵਿੰਦਰ, ਉਹ ਵੱਡੇ ਮੱਲ ਭਿੜ ਪਏ ਸਾਰੀ ਦੀ ਧਰਤੀ।
ਬੱਲੇ ਬੱਲੇ ਬੱਲੇ, ਇੱਕ ਪਾਸੇ ਕੁੱਕਾ ਤੇ ਦੂਜੇ ਪਾਸੇ ਗੁਰਵਿੰਦਰ। ਵਾਹ ਗੁਰਵਿੰਦਰ, ਸੰਗਤ ਖੁਸ਼ ਹੈ। ਉਧਰ ਸਾਡੇ ਵੀਰ ਦੱਸਦੇ ਆ ਵੀ ਮਾਨਾ ਵਾਲੇ ਆਰੇ ਵਾਲੇ ਸਾਡੇ ਵੀਰ ਦਾ ਸਨਮਾਨ ਕੀਤਾ ਗਿਆ ਹੈ। ਉਹਨਾਂ ਦਾ ਸਨਮਾਨ ਤਾਂ ਕੀਤਾ ਗਿਆ ਹੈ ਵੀ ਪਿਛਲੇ 20 ਸਾਲਾਂ ਤੋਂ ਉਹਨੇ ਕਦੇ ਵੀ ਜਿਹੜੀ ਲੱਕੜਾਂ ਦੀ ਚੜਾਈ ਆ ਕੀਤੀ ਹੈ ਤੇ ਕਦੇ ਵੀ ਕੋਈ ਮੰਗ ਨਹੀਂ ਰੱਖੀ, ਕੋਈ ਸੇਵਾ ਨਹੀਂ ਮੰਗੀ। ਸੋ ਤਾਂ ਕਰਕੇ ਉਹ ਮਾਨਾ ਵਾਲੇ ਆਰੇ ਵਾਲੇ ਸਾਡੇ ਬਾਈ ਜੀ, ਉਹਨਾਂ ਦਾ ਸਨਮਾਨ ਕੀਤਾ ਗਿਆ। ਸੋ ਵੀਰ ਹੋਣੀ ਕਹਿੰਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਬਹੁਤ ਸਤਿਕਾਰਯੋਗ ਨੇ। ਇਧਰਲੇ ਪਾਸੇ ਚੱਕੀ ਚੱਕੀ ਤੇ ਦੂਜੇ ਪਾਸੇ ਸ਼ਰੀਫ ਮੇਰੇ ਵੀਰੋ।
ਭਾਜੀ, ਅਗਲੀਆਂ ਟੀਮਾਂ ਨੂੰ ਕਾਲ ਦੇ ਦਿਓ, ਧਨੌਰੀ ਤੇ ਨਸਰਾਲਾ।
ਹਾਂਜੀ ਬਿਲਕੁਲ ਜੀ, ਬਾਬਾ ਗਾਜੀਦਾਸ ਕਲੱਬ ਧਨੌਰੀ ਤੇ ਨਸਰਾਲਾ, ਇਹ ਟੀਮਾਂ ਕਿਰਪਾ ਕਰਕੇ ਆ ਜਾਣ।
ਬਾਬਾ ਗਾਜੀਦਾਸ ਧਨੌਰੀ ਤੇ ਨਸਰਾਲਾ, ਇਹ ਟੀਮਾਂ ਪੁੱਜ ਜਾਣ, ਅਗਲਾ ਮੈਚ ਬਹੁਤ ਸੋਹਣਾ ਖੇਡਿਆ ਜਾਣਾ। ਬਾਬਾ ਗਾਜੀਦਾਸ ਧਨੌਰੀ ਤੇ ਨਸਰਾਲਾ, ਇੱਕ ਪਾਸੇ ਇਟਲੀ ਵਾਲੇ ਮੁੰਡੇ ਆਹ ਬਹੁਤ ਵੱਡੀ ਟੀਮ ਖੜੀ ਕੀਤੀ ਹੈ, ਔਰ ਦੂਜੇ ਪਾਸੇ ਗੱਲਾਂ ਹੋਰ ਤੇ ਹੋਰ ਨੇ। ਆਓ ਕਹਿੰਦੇ ਕੇਸ਼ੀ ਕਟਵਾੜਾ, ਕਿਤੇ ਗੱਲ ਆਸਟ੍ਰੇਲੀਆ ਦੀ ਚੱਲਦੀ ਹੈ, ਉਹ ਵੀ ਵੀਰ ਨੇ। ਆਓ ਰੇਡ ਪੈ ਗਈ ਅਮਰਤ।
ਇਹ ਕਹਿੰਦੇ ਨਵ ਹੈ ਮੇਰੇ ਵੀਰੋ, ਰਮੀਦੀ ਪਿੰਡ ਹੈ ਜਿੱਥੋਂ ਦੇ ਕਹਿੰਦੇ ਜੌਲ ਨੇ ਤਕੜੀ ਕਬੱਡੀ ਖੇਡੀ ਹੈ ਤੇ ਆਹ ਮੁੰਡਾ ਕਹਿੰਦੇ ਰਮੀਦੀ ਵਾਲਾ ਨਵ। ਆਓ ਦੇਖਾਂਗੇ ਵੀ ਪਾ ਕਬੱਡੀ ਵਾਪਸ ਆਪਣੇ ਪਾਲੇ ਪਰਤਿਆ। ਆ ਜੋਬਨ ਦੇਖਦੇ ਆ ਬਈ ਫੇਰ ਆ ਗਿਆ ਸਾਹਮਣੇ ਹੁਣ ਗੁਰਵਿੰਦਰ ਵਰਗੇ। ਖੇਡ ਮੈਦਾਨ ਅੰਦਰ ਦੇਖਦੇ ਆ ਬਈ ਮੁੰਡੇ ਤਿਆਰ ਬਰ ਤਿਆਰ ਹੈ। ਕਿਹੜਾ ਨੌਜਵਾਨ ਲਾ ਤਕੜਾ ਜੱਫਾ ਬੱਲੇ ਬੱਲੇ ਕਰਵਾ ਜਾਵੇਗਾ, ਕਿਹੜਾ ਗੁੱਟ ਫੜਦਾ, ਕਿਹੜਾ ਖੁੱਚ ਪੱਟਦਾ, ਕਿਹੜਾ ਕੈਂਚੀ ਲਾ ਜਾਂਦਾ। ਆ ਚਿੱਟੀ ਵਾਲਾ ਗੁਰਵਿੰਦਰ ਸਿੱਖ ਸਰਦਾਰ ਖਿਡਾਰੀ ਹੈ। ਹੋ ਗਏ ਟੱਕਰੇ, ਆਓ ਸਾਹਮਣੇ ਲੱਗਦਾ ਜ਼ੋਰ, ਬੱਲੇ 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 ਬੱਲੇ, ਵਾਹ ਉਹ ਸੋਹਣਿਆ ਨੰਬਰ ਜੋ ਬੰਦਾ ਅਮਰੀਕ ਬਾਈ ਬੁਲਟ ਆ ਗਿਆ।
ਆਓ ਸਾਹਮਣੇ ਕਹਿੰਦੇ ਬੁਲਟ ਆ ਗਿਆ, ਨੌਜਵਾਨ ਖੀਰਿਆਂ ਵਾਲੀ ਪਿੰਡ ਦਾ ਬੁਲਟ ਕਬੱਡੀ ਪਾ ਰਿਹਾ ਹੈ। ਅਰਸ਼ ਇੱਕ ਕੰਨੀ ਤੇ, ਨਾਲ ਉਹਦੇ ਦੂਜੀ ਕੰਨੀ ਤੇ ਉਹ ਮੁੰਡਾ ਮਲਕੀਪ ਹੈ। ਆਓ ਚਾਰੇ ਪਿਆਰ ਦੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਰੋਕੂ, ਕੌਣ ਫੜਦਾ। ਏ ਅਰਸ਼, ਚੌੜੇ ਮਧਰੇ, ਇਹ ਵੀ ਦੋ ਪਿੰਡ ਹੈ, ਜਿਵੇਂ ਕਾਰੀ ਤੇ ਸਾਰੀ ਨੇ, ਉਵੇਂ ਚੌੜੇ ਤੇ ਮਧਰੇ ਨੇ। ਇਹ ਦੋ ਪਿੰਡਾਂ ਚੌੜੇ ਤੇ ਮਧਰੇ। ਹਾਫ ਹੈ ਜੀ?
ਨਹੀਂ ਨਹੀਂ, ਸਮਾਪਤ ਹੈ ਵੀ।
ਇੱਕ ਪਾਸਾ ਹੀ ਹੋ ਗਿਆ।
ਉਧਰ ਕੇਸ਼ੀ ਕਟਵਾੜਾ ਦੇ ਨੰਬਰ ਰਹੇ ਨੇ 17 ਤੇ ਇਟਲੀ ਕਲੱਬ ਦੇ ਨੰਬਰ ਰਹੇ ਨੇ 31.5। ਇਟਲੀ ਕਲੱਬ ਦੀ।